ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਨੀ ਵੀਰੋ, ਅੱਜ ਤੁਹਾਨੂੰ ਉਹ ਮਹਾਨ ਗ੍ਰੰਥੀ ਸਿੰਘ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦਾ ਅੱਜ ਤੋਂ 5-6 ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਦੋਵਾਂ ਜੀਆਂ ਦਾ, ਬਹੁਤ ਜ਼ਬਰਦਸਤ। ਪਰ ਇਹ ਸਿੰਘ ਸਾਹਿਬ, ਇਹਨਾਂ ਨੇ ਆਪਣੀ ਉਮਰ ਲਾ ਦਿੱਤੀ ਗੁਰੂ ਘਰ। ਬਾਬਾ ਜੀਵਨ ਸਿੰਘ ਜੀ ਮਹਾਂਪੁਰਖ, ਰੰਗਰੇਟੇ ਗੁਰੂ ਕੇ ਬੇਟੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਵਰ ਲੈਣ ਵਾਲੇ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਲੇ, ਉਹਨਾਂ ਦਾ ਅਸਥਾਨ ਬਣਿਆ। ਉੱਥੇ ਸੇਵਾ, ਮਤਲਬ ਕੀ ਆਂਹਦੇ ਵੀ ਬਿਲਕੁਲ ਬਿਨਾਂ ਲਾਲਚ ਤੋਂ, ਬਿਨਾਂ ਪੈਸੇ ਤੋਂ ਇਹਨਾਂ ਨੇ ਜੀਵਨ ਲਾ ਦਿੱਤਾ। ਗੁਰੂ ਘਰ ਇਹਨਾਂ ਬਹੁਤ ਸੁੰਦਰ ਬਣਾਇਆ। ਉਹਨਾਂ ਦਾ ਐਕਸੀਡੈਂਟ ਹੋਣ ਤੋਂ ਬਾਅਦ ਘਰ ਦੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ, ਮੰਜੇ ਤੇ ਪੈ ਚੁੱਕੇ ਆ, ਲੱਤ ਜਿਹੜੀ ਇੱਕ ਬਿਲਕੁਲ ਕੱਟੀ ਗਈ ਆ। ਅਸੀਂ ਸਮਾਜ ਸੇਵਾ ਸੰਸਥਾ ਠੀਕਰੀਵਾਲ ਵੱਲੋਂ ਉਹਨਾਂ ਦਾ ਸਹਿਯੋਗ ਵੀ ਕਰਦੇ ਰਹੇ ਹਾਂ। ਅੱਜ ਅਸੀਂ ਉਹਨਾਂ ਨੂੰ ਇਹ ਬੇਨਤੀ ਤੁਹਾਨੂੰ ਇਹ ਕਰਨ ਆਏ ਹਾਂ ਕਿ ਇਹਨਾਂ ਦੇ ਕੋਲ ਬੈਂਕ ਦੀ ਕਾਪੀ ਦਾ ਵਿੱਚ ਅਕਾਊਂਟ ਦੇਵਾਂਗੇ, ਇਹਨਾਂ ਦਾ ਮੋਬਾਈਲ ਨੰਬਰ ਨਾਲ ਦੇਵਾਂਗੇ। ਪਰ ਦਾਨੀ ਵੀਰ ਇਹ ਗ੍ਰੰਥੀ ਸਿੰਘ ਦੀ ਮਜਬੂਰੀ ਸਮਝ ਕੇ ਇਹ ਪਰਿਵਾਰ ਦੀ ਮਦਦ ਕਰ ਦਿਓ, ਕਿਉਂਕਿ ਹੁਣ ਦਾਨੀ ਵੀਰ ਹੀ ਮਦਦ ਕਰ ਸਕਦੇ ਆ। ਤੇ ਤੁਸੀਂ ਇਹ ਪਰਿਵਾਰ ਦਾ ਹਾਲ ਚਾਲ ਆਪ ਜਾਣੋ। ਮੈਂ ਗ੍ਰੰਥੀ ਸਿੰਘ ਸਾਹਿਬ, ਨਾਮ ਭੁੱਲ ਗਿਆ ਜੀ। ਅਮਰਜੀਤ ਸਿੰਘ ਜੀ, ਪਿੰਡ ਔਲਖ ਕਲਾਂ। ਤੇ ਮੇਰਾ ਖਿਆਲ ਫੇਸਬੁੱਕ ਤੇ ਬਹੁਤੀ ਲੱਤ ਨਹੀਂ ਵਿਖਾਉਣ ਦਿੰਦੇ, ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ। ਚੱਕਿਓ ਜੀ, ਮਾੜਾ ਜਿਹਾ ਕੱਪੜਾ ਚੱਕਿਓ। ਓ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲੋ ਢੱਕ ਲਓ, ਕੋਈ ਨਹੀਂ, ਢੱਕ ਲਓ, ਢੱਕ ਲਓ, ਢੱਕ ਲਓ, ਕੋਈ ਨਹੀਂ। ਬਾਬਾ ਜੀ, ਇਹ ਤੁਹਾਨੂੰ ਦੁਨੀਆ ਭਰ, ਪੰਜਾਬ ਪੂਰਾ ਦੇਖ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਸੰਗਤ ਨੂੰ ਆਪਣੇ ਵਾਸਤੇ? ਤੇ ਆਪਣਾ ਨਾਂ ਤੇ ਮੋਬਾਈਲ ਨੰਬਰ ਜ਼ਰੂਰ ਬੋਲੋ, ਜਿਹੜੇ ਤੁਹਾਨੂੰ ਸਿੱਧੀ ਸੇਵਾ ਹੈ ਤੇ ਸਿੱਧਾ ਸੰਪਰਕ ਲੋਕ ਕਰਨ।
ਬੋਲੋ।
ਹਾਂਜੀ, ਬੋਲੋ ਜੀ।
ਮੈਂ ਅਮਰਜੀਤ ਸਿੰਘ, ਪਿੰਡ ਔਲਖ ਕਲਾਂ ਤੋਂ ਰਹਿਣ ਵਾਲਾ ਹਾਂ।
ਹਾਂਜੀ।
ਨਿਸ਼ਕਾਮ ਸੇਵਾ ਕੀਤੀ ਆ ਗੁਰੂ ਘਰ 2007 ਤੋਂ ਲੈ ਕੇ 2025 ਤੱਕ। ਇਹ ਬੇਨਤੀ ਆ ਕਿ ਭਈ ਮੇਰਾ ਐਕਸੀਡੈਂਟ ਹੋਣ ਨਾਲ ਲੱਤ ਕੱਟੀ ਗਈ ਹੈ। ਇਹ ਬੇਨਤੀ ਆਪ ਜੀ ਨੂੰ ਇਹ ਆ ਵੀ ਮੇਰਾ ਵੱਧ ਚੜ੍ਹ ਕੇ ਸਹਿਯੋਗ ਦਿਓ, ਸੇਵਾ ਕਰੋ। ਬੇਨਤੀ ਆ ਵੀ ਮੈਂ ਘਰ 4-5 ਮਹੀਨੇ ਹੋ ਗਏ ਬੈਠੇ ਨੂੰ। ਇਹ ਬੇਨਤੀਆਂ ਨੂੰ ਪ੍ਰਵਾਨ ਕਰੋ, ਜ਼ਰੂਰ ਕਿਰਪਾ ਕਰਕੇ ਮੇਰੀ ਮਦਦ ਕਰੋ। ਦੇਸਾਂ ਵਿਦੇਸਾਂ ਤੋਂ ਆਪਣਾ ਕੁਛ ਦਾਨ ਕਰਕੇ ਮੇਰੀ ਸੇਵਾ ਕਰੋ। ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ, ਮਹਾਰਾਜ ਤੁਹਾਡਾ ਭਲਾ ਕਰੂਗਾ। ਹਰਗੋਬਿੰਦ ਸਾਹਿਬ, ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਅੱਛਾ, ਤੁਹਾਡਾ ਮੋਬਾਈਲ ਨੰਬਰ ਬੋਲਿਓ ਜਿਹੜਾ ਸਿੱਧਾ ਤੁਹਾਡੇ ਨਾਲ ਲੋਕ ਸੰਪਰਕ ਕਰ ਸਕਣ।
9888814631।
ਦੁਬਾਰਾ ਬੋਲ ਦਿਓ ਜੀ।
9888814631।
ਆਪਣੀ ਕਾਪੀ ਫੜਿਓ ਬੈਂਕ ਦੀ, ਉਹਦਾ ਅਕਾਊਂਟ ਨੰਬਰ ਦਿਖਾਇਓ ਵਿੱਚ ਜੀ। ਇਹਨਾਂ ਦਾ ਅਕਾਊਂਟ ਨੰਬਰ ਸਿੱਧਾ ਸੰਗਤ ਜੀ ਆਪ ਜੀ ਨੂੰ ਦੇਣ ਲੱਗੇ ਹਾਂ। ਅਕਾਊਂਟ ਨੰਬਰ ਇਹਨਾਂ ਦਾ ਹੈਗਾ ਜੀ 20135562701, ਅਮਰਜੀਤ ਸਿੰਘ, State Bank of Qadian ਇਹਨਾਂ ਦਾ ਬ੍ਰਾਂਚ ਹੈ ਜੀ। ਕਾਦੀਆਂ ਵਾਸਤੇ ਸੇਵਾ ਜਿਹੜੀ ਅਕਾਊਂਟ ਵਿੱਚ ਵੀ ਪਾ ਦਿਓ ਤੇ ਮੋਬਾਈਲ ਤੇ ਇਹਨਾਂ ਨਾਲ ਗੱਲਬਾਤ ਕਰ ਲਿਓ। ਦਾਸ Harpinder ਸਿੰਘ, ਮੁੱਖ ਸੇਵਾਦਾਰ, ਸਮਾਜ ਸੇਵਾ ਸੰਸਥਾ ਠੀਕਰੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।